ਵਾਹਿਗੁਰੂ। ਤੂੰ ਆਰੇ ਦੇ ਥੱਲੇ ਬਹਿ ਕੇ ਜਦ ਸੀ ਜਪਜੀ ਪੜ੍ਹਿਆ, ਤੇਰਾ ਸਿਦਕ ਡਲਾ ਨਾ ਸਕਿਆ, ਦੇਗ ਦਾ ਪਾਣੀ ਕੜ੍ਹਿਆ।
ਓ ਆਪਣੇ ਲਾਲ ਲੁਟਾ ਕੇ ਰੋਂਦੇ ਜੱਗ ਦੇ ਪੁੱਤ ਹਸਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਤੂੰ ਆਰੇ ਦੇ ਥੱਲੇ ਬਹਿ ਕੇ ਜਦ ਸੀ ਜਪਜੀ ਪੜ੍ਹਿਆ, ਤੇਰਾ ਸਿਦਕ ਡਲਾ ਨਾ ਸਕਿਆ, ਦੇਗ ਦਾ ਪਾਣੀ ਕੜ੍ਹਿਆ।
ਓ ਆਪਣੇ ਲਾਲ ਲੁਟਾ ਕੇ ਰੋਂਦੇ, ਆਪਣੇ ਲਾਲ ਲੁਟਾ ਕੇ ਰੋਂਦੇ ਜੱਗ ਦੇ ਪੁੱਤ ਹਸਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਤੇਰੇ ਬਾਬੇ ਬੰਦਾ ਸਿੰਘ ਨੇ ਕਰ ਇਨਸਾਫ ਦਿਖਾਇਆ, ਧਰਤੀ ਤਨ ਜਾਬਰ ਤੋਂ ਖੋਹ ਕੇ ਮਾੜਿਆਂ ਤਾਈਂ ਦਵਾਇਆ।
ਓ ਲੋਕ ਹਿੱਤਾਂ ਦੀ ਖਾਤਰ ਦੁੱਲਾ, ਲੋਕ ਹਿੱਤਾਂ ਦੀ ਖਾਤਰ ਦੁੱਲਾ ਸਿਰ ਤੇ ਕਸ਼ਟ ਉਠਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਤੇਰੇ ਵਾਂਗਰ ਹੱਸ ਕੇ ਮਰਨਾ ਨਹੀਂ ਕਿਸੇ ਨੂੰ ਆਉਂਦਾ, ਧਰਤੀ ਤੋਂ ਅੰਬਰ ਤੱਕ ਤੇਰਾ ਕਿਤੇ ਨਹੀਂ ਬਦਲ ਥਿਉਂਦਾ।
ਓ ਹੱਥਾਂ ਤੋਂ ਹੱਡੀਆਂ ਦਾ ਚੋਗਾ, ਹੱਥਾਂ ਤੋਂ ਹੱਡੀਆਂ ਦਾ ਚੋਗਾ ਕਿਹੜਾ ਹੋਰ ਚੁਗਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਸਭ ਜੱਗ ਵੇਖੇ ਹੋਏ ਤੇਰੇ ਤੇ ਤਗੜੇ ਘੱਲੂਘਾਰੇ, ਧਰਤੀ ਦਾ ਰੰਗ ਸੂਹਾ ਕੀਤਾ ਲਹੂ ਮਿੱਝ ਦੇ ਗਾਰੇ।
ਓ ਅਹਿਮਦ ਸ਼ਾਹ ਅਬਦਾਲੀ ਤੈਥੋਂ, ਅਹਿਮਦ ਸ਼ਾਹ ਅਬਦਾਲੀ ਤੈਥੋਂ ਭੱਜ ਕੇ ਜਾਨ ਬਚਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਆ ਦਿੱਲੀ ਤੋਂ ਲੈ ਖੈਬਰ ਤੀਕਰ, ਦਿੱਲੀ ਤੋਂ ਲੈ ਖੈਬਰ ਤੀਕਰ ਝੁੱਲਿਆ ਝੰਡਾ ਤੇਰਾ, ਜਾਬਰ ਦੇ ਲਹੂ ਅੰਦਰ ਨਹਾਤਾ ਤਿੱਖਾ ਖੰਡਾ ਤੇਰਾ।
ਓ ਨਾਮ ਤੇਰਾ ਲੈ ਦੁਸ਼ਮਣ ਅੱਜ ਤੱਕ, ਨਾਮ ਤੇਰਾ ਲੈ ਦੁਸ਼ਮਣ ਅੱਜ ਤੱਕ ਬੱਚੇ ਚੁੱਪ ਕਰਾਵੇ, ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਤੂੰ ਫਾਂਸੀ ਨੂੰ ਹਾਸੀ ਕੀਤੀ, ਪੀਂਘ ਬਣਾ ਕੇ ਝੂਟੀ, ਲੋਕਾਂ ਲਈ ਜੋ ਮੌਤ ਦਿਸੇਂਦੀ ਤੇਰੀ ਜੀਵਨ ਬੂਟੀ।
ਓ ਤੇਰੇ ਦਰ ਤੇ ਮੌਤ ਨਿਮਾਣੀ, ਤੇਰੇ ਦਰ ਤੇ ਮੌਤ ਨਿਮਾਣੀ, ਤੇਰੇ ਦਰ ਤੇ ਮੌਤ ਨਿਮਾਣੀ ਮੰਗਤੀ ਬਣ ਕੇ ਆਵੇ। ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਤੇਰਾ ਜੱਗ ਵਿੱਚ ਪਹਿਲਾ ਬਾਬਾ ਸੀਸ ਤਲੀ ਤਰ ਲੜਿਆ, 18 ਸੇਰ ਦਾ ਖੰਡਾ ਵਾਉਂਦਾ ਹਰੀ ਮੰਦਿਰ ਜਾ ਵੜਿਆ।
ਓ ਧੰਨ ਗੁਰੂ ਰਾਮਦਾਸ ਦੇ ਦਰ ਤੇ, ਧੰਨ ਗੁਰੂ ਰਾਮਦਾਸ ਦੇ ਦਰ ਤੇ ਸਿਰ ਦੀ ਭੇਟ ਚੜਾਵੇ। ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।
ਸ਼ੇਰ ਦਾ ਕੰਮ ਨਹੀਂ ਡਰ ਕੇ ਬਹਿਣਾ, ਸਿੰਘ ਸੋਈ ਜੋ ਗੱਜੇ, ਕੂਕਰ ਸ਼ੂਕਰ ਡਰ ਡਰ ਕੰਬੇ, ਜਿੰਦ ਰਕਾਉਣ ਨੂੰ ਭੱਜੇ।
ਓ ਚੜਤ ਤੇਰੀ ਦੇ ਸਾਕੇ ਬੈਂਕਾ, ਚੜਤ ਤੇਰੀ ਦੇ ਸਾਕੇ ਬੈਂਕਾ ਤਾਂ ਹੀ ਲਿਖ ਲਿਖ ਗਾਵੇ। ਤੇਰੀ ਕਰਨੀ ਨੂੰ ਸਰਦਾਰਾ ਸਭ ਜੱਗ ਸੀਸ ਝੁਕਾਵੇ।